ਸਰ, ਮੇਰੇ ਘਰ ਦੇ ਹਾਲਾਤ ਤੁਸੀਂ ਦੇਖ ਹੀ ਲਏ ਆ, ਮੇਰਾ ਹੈ ਨਹੀਂ ਕੋਈ, ਮੈਂ ਨਹੀਂ ਕਰਵਾ ਸਕਦਾ। ਇੱਕ ਦਿਨ ਰਾਤ ਮੇਰੇ ਇਦਾਂ ਹੀ ਸੁੱਤੇ ਪਏ ਦੇ ਮਨ 'ਚ ਵਿਚਾਰ ਆਇਆ ਵੀ ਮੈਂ ਲਾਸਟ ਚਾਂਸ ਇਹ ਹੀ ਆ ਵੀ ਮੈਂ khalsaaid ਨਾਲ ਗੱਲ ਕਰਕੇ ਵੇਖਾਂ। ਬਾਕੀ ਹੋਰ ਵੀ ਬੜੇ ਭੈਣ ਭਰਾ ਜਿਹੜੇ ਫੇਸਬੁੱਕ ਤੇ ਕਰਦੇ, ਪਰ ਨਹੀਂ, ਕਿਸੇ ਨੇ ਮੇਰੀ ਗੱਲ ਨਹੀਂ ਸੁਣੀ। ਮੈਂ ਬੜਿਆਂ ਨੂੰ ਆਪਣੀਆਂ MRI ਫੋਟੋਆਂ ਬਹੁਤ ਕੁਝ ਪਾਇਆ, ਪਰ ਮੇਰੀ ਕਿਸੇ ਨੇ ਹੈਲਪ ਨਹੀਂ ਕੀਤੀ ਹੈਗੀ। ਫਿਰ ਮੈਂ ਇਹਨਾਂ ਨਾਲ ਗੱਲ ਕੀਤੀ। ਜਿੱਦਣ ਮੈਂ ਇਹਨਾਂ ਨਾਲ ਗੱਲ ਕਰਦਾ, ਤੀਜੇ ਦਿਨ ਮੈਨੂੰ ਉਹਨਾਂ ਦਾ ਫੋਨ ਆ ਗਿਆ, ਬੈਕ ਕਾਲ ਆ ਗਈ ਵੀ ਤੁਹਾਨੂੰ ਕੀ ਪ੍ਰੋਬਲਮ ਹੈ, ਕਿੱਦਾਂ। ਫਿਰ 2-4 ਦਿਨ ਦੇ ਵਿੱਚ ਉਹ ਭਾਜੀ ਮੇਰੇ ਘਰੇ ਆਏ ਇੱਕ, ਉਹਨਾਂ ਨੇ ਆ ਕੇ ਮੇਰੇ ਨਾਲ ਗੱਲਬਾਤ ਕੀਤੀ ਵੀ ਕੀ ਪ੍ਰੋਬਲਮ ਹੈ, ਸਾਰਾ ਕੁਝ ਪੁੱਛ ਗਿੱਛ ਕੇ ਗਏ ਆ। ਤੇ ਬਾਅਦ ਚ ਉਹ ਕਹਿੰਦੇ ਤੁਸੀਂ ਸਾਨੂੰ ਉਹ ਬਣਵਾ ਦਿਓ ਵੀ ਕਿੰਨਾ ਤੁਹਾਡਾ ਖਰਚਾ ਲੱਗਦਾ। ਫਿਰ ਉਹ ਮੈਂ ਹਸਪੀਟਲ ਤੋਂ ਬਣਵਾ ਕੇ ਉਹਨਾਂ ਨੂੰ ਦੇ ਦਿੱਤਾ ਤੇ ਉਹ ਉਹਨਾਂ ਨੇ ਦੱਸਤਾ ਵੀ ਇੰਨੇ ਦਿਨਾਂ ਤੁਹਾਡੇ ਪੈਸੇ ਪੈ ਜਾਣਗੇ। ਫਿਰ ਉਹ ਮੈਂ ਉਸ ਹਿਸਾਬ ਨਾਲ ਆਪਰੇਟ ਕਰਵਾ ਲਿਆ ਜੀ। ਜੀ, ਮੈਂ ਨਾ ਜੌਬ ਕਰਦਾ ਸੀ ਪ੍ਰਾਈਵੇਟ ਕੰਪਨੀ ਵਿੱਚ। ਸਰ, ਮੈਂ ਉੱਪਰ ਕੰਮ ਕਰਦਾ, ਉੱਪਰੋਂ ਨਾ ਡਿੱਗ ਪਿਆ ਸੀ ਥੱਲੇ, ਤੇ ਉਹ ਨੀਚੇ ਡਿੱਗਣ ਦੇ ਨਾਲ ਮੇਰੀਆਂ ਦੋਨੇ ਅੱਡੀਆਂ ਟੁੱਟ ਗਈਆਂ ਸੀ, ਇਹ ਬਾਂਹ ਟੁੱਟ ਗਈ ਤੇ ਇੱਕ ਮੇਰੀ ਰੀੜ੍ਹ ਦੀ ਹੱਡੀ ਦਾ L5 ਜਿਹੜਾ ਮਣਕਾ, ਉਹ ਬਿਲਕੁਲ ਟੁੱਟ ਗਿਆ ਸੀ। ਫਿਰ ਸਰ, ਟਰੀਟਮੈਂਟ ਮੇਰਾ ਜਿਹੜਾ ਪੈਰਾਂ ਦਾ ਟਰੀਟਮੈਂਟ, ਉੱਥੋਂ ਕੰਪਨੀ ਨੇ ਪਹਿਲਾਂ ਤੇ ਹਾਂ ਕਰਤੀ ਵੀ ਅਸੀਂ ਟਰੀਟਮੈਂਟ ਕਰਵਾਵਾਂਗੇ। ਬਾਅਦ ਚ ਉਹਨਾਂ ਅੱਧਾ ਟਰੀਟਮੈਂਟ ਕਰਵਾਇਆ ਤੇ ਵਿੱਚੋਂ ਕੰਪਨੀ ਨੇ ਮੇਰੀ ਕੇਅਰ ਕਰਨੀ ਬੰਦ ਕਰਤੀ। ਫਿਰ ਉੱਥੇ ਦਾ ਆਪਾਂ ਜਿਹੜਾ ਇਲਾਜ ਖੁਦ ਮੈਨੂੰ ਕਰਵਾਉਣਾ ਪਿਆ, ਮੇਰਾ ਕਾਫੀ ਖਰਚਾ ਆ ਗਿਆ, 2.5-3 ਲੱਖ ਰੁਪਈਆ ਮੇਰਾ ਉੱਥੇ ਖਰਚਾ ਆ ਗਿਆ। ਬਾਅਦ ਦੇ ਵਿੱਚ ਮੈਨੂੰ ਉਹਨਾਂ ਇਹ ਨਹੀਂ ਦੱਸਿਆ ਵੀ ਤੇਰੇ ਲੱਕ ਨੂੰ ਵੀ ਪ੍ਰੋਬਲਮ ਹੈ। ਬਾਅਦ ਚ ਜਦੋਂ ਮੇਰਾ ਲੱਕ ਜ਼ਿਆਦਾ ਮੇਰਾ ਦਰਦ ਕਰਨ ਲੱਗ ਪਿਆ, ਫਿਰ ਅਸੀਂ ਚੈੱਕ ਕਰਵਾਇਆ ਤੇ ਮੇਰੇ ਲੱਕ ਦਾ ਮਣਕਾ ਵੀ ਟੁੱਟਾ ਹੋਇਆ ਹੈ। ਫਿਰ ਮੇਰੇ ਕੋਲ ਮਤਲਬ ਵੀ ਪੈਸੇ ਹੈ ਨਹੀਂ ਸੀ ਲੱਕ ਦਾ ਇਲਾਜ ਕਰਾਉਣਾ ਤੇ ਮੈਂ ਅਸਮਰੱਥ ਹਾਂ ਬਿਲਕੁਲ ਹੀ। ਫਿਰ ਮੈਂ ਕਾਫੀ ਭੈਣ ਭਰਾਵਾਂ ਦੀ ਮਦਦ ਮੰਗੀ, ਨਹੀਂ ਬਣੀ। ਫਿਰ ਮੈਂ khalsaaid ਵਾਲੇ ਰਵੀ ਸਿੰਘ ਜੀ ਭਾਈ, ਉਹਨਾਂ ਨਾਲ khalsaaid ਨਾਲ ਗੱਲ ਕੀਤੀ। ਉਹਨਾਂ ਨੇ ਕਿਹਾ ਵੀ ਹਾਂ, ਅਸੀਂ ਤੇਰਾ ਇਲਾਜ ਕਰਵਾ ਦਾਂਗੇ। ਫਿਰ ਉਹਨਾਂ ਨੇ ਮੇਰਾ ਜਿਹੜਾ ਲੱਕ ਦਾ ਇਲਾਜ ਆ ਸਾਰਾ ਉਹਨਾਂ ਕਰਵਾਇਆ ਜੀ। ਹਾਂਜੀ, ਬਹੁਤ ਧੰਨਵਾਦ ਸਰ, ਬਹੁਤ ਕਿਰਪਾ ਵਾਹਿਗੁਰੂ ਦੀ, ਬਹੁਤ ਫਰਕ ਹੈ ਮੈਨੂੰ, ਲੱਕ ਵੀ ਮੇਰਾ ਸਹੀ ਹੈ। ਬਹੁਤ ਧੰਨਵਾਦ khalsaaid ਵਾਲਿਆਂ ਦਾ ਜੀ, ਇਹਦੇ ਤਾਂ ਦਿਲੋਂ ਧੰਨਵਾਦ ਕਰਦੇ ਹਾਂ ਜੀ ਜਿਨ੍ਹਾਂ ਮੇਰਾ ਇਲਾਜ ਕਰਵਾਇਆ। ਧੰਨਵਾਦ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।